ਕਿ ਕੀ ਕਾਰਨ ਹੈ ਕਿ ਦਿਲ ਦੇ ਰੋਗ ਕਿਉਂ ਐਡੀ ਤੇਜ਼ੀ ਨਾਲ ਫੈਲ ਰਹੇ ਨੇ?
ਤੇ ਹਾਰਟ ਡਿਜ਼ੀਜ਼ ਹੋਣ ਦਾ ਜਿਹੜਾ ਮੁੱਖ ਕਾਰਨ ਹੈਗਾ, ਉਹ ਹੈ ਸਾਡਾ ਖਰਾਬ ਲਾਈਫ ਸਟਾਈਲ, ਯਾਨੀ ਸਾਡੇ ਲਾਈਫ ਸਟਾਈਲ 'ਚ ਜਿਹੜੀ ਅਸੀਂ ਡਾਈਟ ਲੈ ਰਹੇ ਹਾਂ, ਉਹ ਖਰਾਬ ਹੈਗੀ।
ਹਾਰਟ ਡਿਜ਼ੀਜ਼ ਦੇ ਮਤਲਬ ਲੱਛਣ ਕੀ ਹੈ, ਕਿਸ ਤਰ੍ਹਾਂ ਕਿਸੇ ਨੂੰ ਆਪਾਂ ਆਪਣੇ ਆਪ ਨੂੰ ਧਿਆਨ ਰੱਖ ਸਕਦੇ ਹਾਂ?
ਸਿੰਪਟਮਸ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ, ਛਾਤੀ ਵਿੱਚ ਭਾਰੀਪਨ ਹੋ ਗਿਆ ਜਾਂ ਛਾਤੀ ਵਿੱਚ ਦਰਦ ਦੇਖਣ ਨੂੰ ਮਿਲ ਸਕਦੀ ਹੈ। ਉਹ ਬੈਠੇ ਬੈਠੇ ਵੀ ਹੋ ਸਕਦਾ ਜਾਂ ਕੁਝ ਪੌੜੀਆਂ ਚੜ੍ਹ ਰਹੇ ਹੋ, ਭਾਰੀ ਕੰਮ ਕਰ ਰਹੇ ਹੋ, ਉਸ ਟਾਈਮ ਤੇ ਵੀ ਜਿਹੜੀ ਆ ਉਹ ਦੇਖਣ ਨੂੰ ਤੁਹਾਨੂੰ ਮਿਲ ਸਕਦੀ ਆ। ਉਸ ਤੋਂ ਇਲਾਵਾ ਸਾਹ ਲੈਣ 'ਚ ਦਿੱਕਤ।
ਦੋ ਨਾੜੀਆਂ ਬਲੌਕ ਹੋ ਗਈਆਂ, ਇੰਨੇ ਪਰਸੈਂਟ ਬਲੌਕੇਜ ਹੋ ਗਈ, ਸਟੰਟ ਪਾਣੇ ਪਏ ਜਾਂ ਬਾਈਪਾਸ ਕਰਨੀ ਪਈ, ਕੀ ਬਲੌਕੇਜ ਤੋਂ ਬਚਿਆ ਜਾ ਸਕਦਾ?
ਰੂਟੀਨ 'ਚ ਕੁਝ ਔਸ਼ਧੀਆਂ ਇਸ ਤਰ੍ਹਾਂ ਦੀ ਐਡ ਕਰ ਸਕਦੇ ਹਾਂ, ਜਿਸ ਤਰ੍ਹਾਂ ਤੁਸੀਂ ਅਰਜੁਨ ਸ਼ਾਲ ਦਾ ਨਾਮ ਸੁਣਿਆ ਹੋਏਗਾ। ਕਲੀਨਿਕ 'ਚ ਜਿਹੜਾ ਪੇਸ਼ੈਂਟ ਨੂੰ ਅਰਜੁਨ ਅਰਿਸ਼ਟ ਜਿਹੜਾ ਐਡਵਾਈਸ ਕਰਦੇ ਆ, ਉਹ ਸਾਡੇ ਕੋਲ ਇੱਥੇ ਅਵੇਲੇਬਲ ਰਹਿੰਦਾ ਤੇ ਉਹ ਤੁਸੀਂ ਆਪਣੀ ਰੂਟੀਨ 'ਚ ਐਡ ਕਰ ਸਕਦੇ ਹੋ। ਤੇ ਇਹਦਾ ਬੈਨੀਫਿਟ ਰਹਿੰਦਾ ਹੈ ਕਿ ਇਹ ਹਾਰਟ ਦੀ ਜਿਹੜੀ ਸਰਕੂਲੇਸ਼ਨ ਹੈ, ਜਿਹੜੀ ਬਲੱਡ ਸਰਕੂਲੇਸ਼ਨ ਹੈ ਬਾਡੀ ਦੀ, ਉਹਨੂੰ ਇੰਪਰੂਵ ਕਰਦਾ ਹੈ।
ਮਾਧਵ ਬਾਗ ਦੀ ਕੀ ਟ੍ਰੀਟਮੈਂਟ ਹੈ?
ਉਹਦੇ ਵਾਸਤੇ ਸਾਡੇ ਕੋਲ ਕੁਝ ਥੈਰੇਪੀਜ਼ ਨੇ, ਪੰਚਕਰਮਾ ਥੈਰੇਪੀਜ਼, ਜਿਹੜੀ ਪੁਰਾਣੇ ਟਾਈਮ ਤੋਂ ਚੱਲੀ ਆ ਰਹੀ ਪੱਧਤੀ ਆਯੁਰਵੈਦਿਕ ਹੈ, ਉਹਦੇ ਵਿੱਚੋਂ ਨਿਕਾਲ ਕੇ ਕੁਝ ਇਸ ਤਰ੍ਹਾਂ ਦੀ ਥੈਰੇਪੀਜ਼ ਅਸੀਂ ਇਜਾਦ ਕੀਤੀਆਂ ਨੇ, ਜਿਹਦੀ ਹੈਲਪ ਨਾਲ ਜਿਹੜੀ ਉਹਨਾਂ ਦੀ ਪ੍ਰੋਬਲਮ ਰਿਵਰਸ ਕੀਤੀ ਜਾਂਦੀ ਹੈ।
ਅੱਜ ਕੱਲ੍ਹ ਸਾਡੇ ਦੇਸ਼ ਦੇ ਵਿੱਚ ਦਿਲ ਦੀ ਬਿਮਾਰੀਆਂ ਦਾ ਖਤਰਾ ਬੜੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਵੱਡਾ ਖਤਰਾ ਦਿਲ ਦੇ ਰੋਗਾਂ ਦਾ ਸਾਡੇ ਸਿਰ ਤੇ ਮੰਡਰਾ ਰਿਹਾ ਹੈ। ਤੋ ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਡਾਕਟਰ ਪ੍ਰਿਆ ਦੇ ਨਾਲ, ਜੋ ਕਿ ਅੰਮ੍ਰਿਤਸਰ ਸਥਿਤ ਮਾਧਵ ਬਾਗ ਕਲੀਨਿਕ ਦੇ ਹੈੱਡ ਨੇ, ਕਿ ਕੀ ਕਾਰਨ ਹੈ ਕਿ ਦਿਲ ਦੇ ਰੋਗ ਕਿਉਂ ਐਡੀ ਤੇਜ਼ੀ ਨਾਲ ਫੈਲ ਰਹੇ ਨੇ, ਕਿਸ ਤਰ੍ਹਾਂ ਇਹਨਾਂ ਤੋਂ ਬਚਿਆ ਜਾ ਸਕਦਾ ਹੈ, ਕਿਸ ਤਰ੍ਹਾਂ ਅਸੀਂ ਆਪਣੀ ਰੋਜ਼ਾਨਾ ਦੀ ਜੀਵਨ ਸ਼ੈਲੀ ਨੂੰ ਢਾਲੀਏ ਕਿ ਅਸੀਂ ਇਸ ਖਤਰੇ ਤੋਂ ਬਚ ਕੇ ਰਹੀਏ, ਸਾਨੂੰ ਸਟੰਟ ਵੀ ਨਾ ਪਵਾਉਣੇ ਪੈਣ, ਸਾਨੂੰ ਬਾਈਪਾਸ ਵੀ ਨਾ ਕਰਾਉਣੀ ਪਵੇ, ਤੇ ਕਿਸ ਤਰ੍ਹਾਂ ਅਸੀਂ ਬਿਲਕੁਲ ਇੱਕ ਤੰਦਰੁਸਤ ਜੀਵਨ ਜੀ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਡਾਕਟਰ ਪ੍ਰਿਆ ਦੇ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
PTC News ਤੇ ਤੁਹਾਡਾ ਸਵਾਗਤ।
ਹਾਂਜੀ, ਬਹੁਤ ਬਹੁਤ ਧੰਨਵਾਦ ਮੈਨੂੰ ਆਪਣੇ।
ਡਾਕਟਰ ਸਾਹਿਬ, ਪਿਛਲੀ ਵਾਰ ਅਸੀਂ ਗੱਲ ਕੀਤੀ ਸੀ ਡਾਇਬਟੀਜ਼ ਦੀ, ਕਿਉਂਕਿ ਸ਼ੂਗਰ ਜਦੋਂ ਆਲੇ ਦੁਆਲੇ ਝਾਤ ਮਾਰਦੇ ਤਾਂ ਐਂ ਲੱਗਦਾ ਕਿ ਹਰ ਦੂਸਰਾ ਤੀਸਰਾ ਵਿਅਕਤੀ ਸ਼ੂਗਰ ਦਾ ਮਰੀਜ਼ ਹੈ, ਪਰ ਓਡਾ ਹੀ ਵੱਡਾ ਖਤਰਾ ਇਸ ਵੇਲੇ ਹਾਰਟ ਡਿਜ਼ੀਜ਼ ਦਾ ਹੈ। ਅਕਸਰ ਹੀ ਕਿਸੇ ਬਹੁਤ ਛੋਟੀ ਉਮਰ ਦੇ ਮੂੰਹ ਵਿਅਕਤੀ ਦੇ ਮੂੰਹੋਂ ਸੁਣੀਦਾ ਨਾ ਕਿ ਮੇਰੇ ਚਾਰ ਸਟੰਟ ਪਏ, ਤਿੰਨ ਸਟੰਟ ਪਏ, ਤੇ ਬੜੀ ਹੈਰਾਨੀ ਵੀ ਹੁੰਦੀ ਹੈ ਔਰ ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਬੜਾ ਡਰ ਲੱਗਦਾ ਹੈ ਕਿ ਯਾਰ ਐਡੀ ਛੋਟੀ ਉਮਰ 'ਚ ਇਹਨੂੰ ਹਾਰਟ ਡਿਜ਼ੀਜ਼ ਹੋ ਗਈ, ਆਪਾਂ ਵੀ ਬਚ ਕੇ ਰਹੀਏ। ਤੋ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਭ ਤੋਂ ਵੱਡਾ ਪਹਿਲਾ ਸਵਾਲ ਹੀ ਸਾਡਾ ਇਹ ਹੈ ਕਿ ਅੱਜ ਕੱਲ੍ਹ ਕਿਉਂ ਦਿਲ ਦੀਆਂ ਬਿਮਾਰੀਆਂ ਐਡੀ ਤੇਜ਼ੀ ਨਾਲ ਫੈਲ ਰਹੀਆਂ, ਇਸ ਦਾ ਮੁੱਖ ਕਾਰਨ ਕੀ?
ਹਾਂਜੀ, ਜਿਸ ਤਰ੍ਹਾਂ ਹਾਰਟ ਡਿਜ਼ੀਜ਼ ਦੀ ਤੁਸੀਂ ਗੱਲ ਕੀਤੀ ਤੇ ਹਾਰਟ ਡਿਜ਼ੀਜ਼ ਹੋਣ ਦਾ ਜਿਹੜਾ ਮੁੱਖ ਕਾਰਨ ਹੈਗਾ ਉਹ ਹੈ ਸਾਡਾ ਖਰਾਬ ਲਾਈਫ ਸਟਾਈਲ। ਯਾਨੀ ਸਾਡੇ ਲਾਈਫ ਸਟਾਈਲ 'ਚ ਜਿਹੜੀ ਅਸੀਂ ਡਾਈਟ ਲੈ ਰਹੇ ਹਾਂ ਉਹ ਖਰਾਬ ਹੈਗੀ, ਪਲੱਸ ਸਾਡੀ ਲਾਈਫ ਸਟਾਈਲ 'ਚ ਐਕਸਰਸਾਈਜ਼ ਨਹੀਂ ਹੈਗੀ, ਤੇ ਖਰਾਬ ਲਾਈਫ ਸਟਾਈਲ ਹੋਣ ਕਰਕੇ ਹੀ ਸਾਨੂੰ ਜਿਹੜੀ ਇਹ ਹਾਰਟ ਦੀ ਪ੍ਰੋਬਲਮਸ ਅੱਜ ਕੱਲ੍ਹ ਵੱਧ ਰਹੀਆਂ ਨੇ, ਜਿਹੜੀ ਦੇਖਣ ਨੂੰ ਸਾਨੂੰ ਮਿਲ ਰਹੀਆਂ ਨੇ ਕਿ ਯੰਗ ਜਨਰੇਸ਼ਨ 'ਚ ਵੀ ਹਾਰਟ ਡਿਜ਼ੀਜ਼ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਆ। ਈਵਨ ਹਾਰਟ ਅਟੈਕ ਤੱਕ ਦੀ ਜਿਹੜੀ ਨੌਬਤ ਹੈ ਉਹ ਦੇਖਣ ਨੂੰ ਮਿਲ ਰਹੀ ਹੈ।
ਮਤਲਬ ਜਿਹੜਾ ਇੱਕ ਪੰਜਾਬੀਆਂ ਦੇ ਉਹ ਸੋਚ ਹੈ, ਖਾਓ ਪੀਓ ਐਸ਼ ਕਰੋ ਮਿੱਤਰੋ, ਹੁਣ ਉਹਦੇ ਤੋਂ ਬਚਣ ਦੀ ਲੋੜ ਹੈ।
ਹਾਂਜੀ, ਉਹਨੂੰ ਲਿਮਿਟ ਕਰਕੇ ਚੱਲੋ ਕਿ ਕੁਛ ਵੀ ਜਿਹੜਾ ਤੁਸੀਂ ਲੈ ਰਹੇ ਹੋ, ਡਾਈਟ ਵੀ ਲੈ ਰਹੇ ਹੋ, ਹੈਲਦੀ ਡਾਈਟ ਲਓ, ਕਿਉਂਕਿ ਅੱਜ ਕੱਲ੍ਹ ਦਾ ਜਿਸ ਤਰ੍ਹਾਂ ਦਾ ਸਮਾਂ ਹੈ ਤੇ ਉਹਦੇ 'ਚ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਕ ਆਪਣਾ ਜਿਹੜਾ ਹੈਲਦੀ weight maintain ਕਰੀਏ, ਆਪਣਾ ਹੈਲਦੀ ਲਾਈਫ ਸਟਾਈਲ ਮੇਨਟੇਨ ਕਰੀਏ ਕਿ ਸਾਨੂੰ ਇਹ ਜਿਹੜੀ ਪ੍ਰੋਬਲਮਸ ਹੈਗੀ, ਹਾਰਟ ਦੀ ਪ੍ਰੋਬਲਮਸ ਹੋ ਗਈ, ਉਸ ਤੋਂ ਇਲਾਵਾ ਕੋਈ ਵੀ ਬੀ ਪੀ, ਸ਼ੂਗਰ, ਥਾਇਰਾਇਡ, ਮੋਟਾਪਾ, ਇਹ ਸਾਰੀ ਬਿਮਾਰੀਆਂ ਨਾ ਹੋਣ।
ਮਤਲਬ ਖਾਓ ਪੀਓ ਵੀ ਪਰ ਇੱਕ ਲਿਮਿਟ 'ਚ ਤੇ ਨਾਲ ਨਾਲ ਐਕਸਰਸਾਈਜ਼, ਸੈਰ ਜਾਂ ਕੁਛ ਨਾ ਕੁਛ ਜ਼ਰੂਰ ਫਿਜ਼ੀਕਲ ਐਕਟੀਵਿਟੀ ਹੋਣੀ ਚਾਹੀਦੀ ਹੈ।
ਹਾਂ, ਲਿਮਿਟ, ਬਿਲ ਬਿਲਕੁਲ। ਜੇ ਤੁਸੀਂ ਖਾ ਰਹੇ ਹੋ ਤੇ ਓਨਾ ਤੁਸੀਂ ਕਸਰਤ ਵੀ ਕਰੋ, ਓਨਾ ਤੁਸੀਂ ਵਰਕਆਊਟ ਕਰੋ ਕਿ ਜਿਹੜਾ ਤੁਸੀਂ ਖਾ ਰਹੇ ਹੋ ਉਹਨੂੰ ਪਚਾ ਪਾਓ।
ਤਾਂ ਡਾਈਟ ਦੀ ਕੀ ਸਲਾਹ ਦਿੰਦੇ ਹੋ ਡਾਕਟਰ ਸਾਹਿਬ?
ਹਾਂਜੀ, ਡਾਈਟ ਦੀ ਗੱਲ ਕਰੀਏ ਤੇ ਡਾਈਟ 'ਚ ਜਿਸ ਤਰ੍ਹਾਂ ਤੁਸੀਂ ਹੈਲਦੀ ਡਾਈਟ ਲਓ ਕਿ ਡਾਈਟ 'ਚ ਜਿਹੜਾ ਹੈ ਕੈਲਰੀ ਕਾਊਂਟ ਰਹਿੰਦਾ ਕਿ ਸਾਨੂੰ ਜਿਹੜਾ ਇੱਕ ਦਿਨ 'ਚ ਇੰਨੀ ਕੈਲਰੀਜ਼ ਸਾਡੀ ਬਾਡੀ ਨੂੰ ਰਿਕੁਆਇਰਡ ਹੁੰਦੀ ਹੈ, ਜਿਹਦੇ 'ਚ ਪੰਦਰਾਂ ਸੌ ਕੈਲਰੀ ਸਾਡੀ ਬਾਡੀ ਨੂੰ, ਪੰਦਰਾਂ ਸੌ ਤੋਂ ਦੋ ਹਜ਼ਾਰ ਕੈਲਰੀ ਦੇ ਵਿੱਚ ਵਿੱਚ ਦੀ ਡਾਈਟ ਸਾਡੀ ਬਾਡੀ ਵਾਸਤੇ ਸਫੀਸ਼ੀਐਂਟ ਹੁੰਦੀ ਹੈ। ਤੇ ਉਸ ਅਕੋਰਡਿੰਗ ਜੇ ਅਸੀਂ ਡਾਈਟ ਲਈਏ ਤੇ ਨਾਲ ਆਪਣਾ ਜਿਹੜਾ ਐਕਸਰਸਾਈਜ਼ ਹੈ ਉਹ ਜੋ ਅਸੀਂ ਨਾਲ ਨਾਲ ਰੱਖੀਏ ਤੇ ਉਹ ਕੈਲਰੀ ਕਾਊਂਟ ਜਿਹੜਾ ਉਹ
ਕੈਲਰੀ ਕਾਊਂਟ ਦੀ ਗੱਲ ਕੀਤੀ ਹੈ, ਇੱਕ ਆਮ ਬੰਦਾ ਸ਼ਾਇਦ ਇੰਨਾ ਅਵੇਅਰ ਨਹੀਂ ਹੁੰਦਾ, ਕਿਸ ਤਰ੍ਹਾਂ ਅਸੀਂ ਆਪਣਾ ਕੈਲਰੀ ਕੈਲਰੀ ਕਾਊਂਟ ਮੈਨੇਜ ਕਰ ਸਕਦੇ ਹਾਂ ਕਿ ਅਸੀਂ ਪੂਰੇ ਦਿਨ 'ਚ ਕਿੰਨੀ ਕੈਲਰੀਜ਼ ਜਿਹੜੀ ਹੈ ਇਨਟੇਕ ਕਰ ਚੁੱਕੇ ਹਾਂ?
ਹੂੰ ਹੂੰ ਹਾਂਜੀ, ਜਿਸ ਤਰ੍ਹਾਂ ਤੁਸੀਂ ਅੱਜ ਕੱਲ੍ਹ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਇਹ ਸਭ ਚੀਜ਼ਾਂ ਜਿਹੜੀ ਆ ਉਹ ਇੰਨੀ ਔਖੀਆਂ ਨਹੀਂ ਰਹਿ ਗਈਆਂ। ਫੋਨ 'ਚ ਐਪਸ ਰਹਿੰਦੀਆਂ ਨੇ ਕੁਛ, ਜਿਹਦੇ ਨਾਲ ਅਸੀਂ ਆਪਣੇ ਫੁੱਟ ਸਟੈਪਸ ਜਿਹੜੇ ਆ ਉਹ ਕਾਊਂਟ ਕਰ ਸਕਦੇ ਹਾਂ, ਕੈਲਰੀ ਜਿਹੜਾ ਇਨਟੇਕ ਹੈ ਜੋ ਖਾ ਰਹੇ ਹਾਂ ਉਹਦੀ ਕੈਲਰੀ ਕਾਊਂਟ ਕਰਕੇ ਅਸੀਂ ਉਹਦੇ ਅਕੋਰਡਿੰਗ ਅਸੀਂ ਲੈ ਸਕਦੇ ਹਾਂ। ਕੋਈ ਇੰਨੀ ਦਿੱਕਤ ਵਾਲੀ ਗੱਲ ਨਹੀਂ ਹੈ ਕੈਲਰੀ ਕਾਊਂਟ ਕਰਨਾ, ਉਹ ਅਸੀਂ ਕਰ ਸਕਦੇ ਹਾਂ।
ਅੱਛਾ, ਇਹ ਇੱਕ ਸਵਾਲ ਮੇਰੇ ਜ਼ਿਹਨ 'ਚ ਆ ਰਿਹਾ ਕਿ ਨਾੜੀਆਂ ਦੀ ਬਲੋਕੇਜ, ਇੱਕ ਆਮ ਆਪਾਂ ਗੱਲ ਸੁਣਦੇ ਹਾਂ ਕਿ ਉਹਦੀਆਂ ਦੋ ਨਾੜੀਆਂ ਬਲੌਕ ਹੋ ਗਈਆਂ, ਇੰਨੇ ਪਰਸੈਂਟ ਬਲੋਕੇਜ ਹੋ ਗਈ, ਸਟੰਟ ਪਾਣੇ ਪਏ ਜਾਂ ਬਾਈਪਾਸ ਕਰਨੀ ਪਈ, ਕੀ ਬਲੋਕੇਜ ਤੋਂ ਬਚਿਆ ਜਾ ਸਕਦਾ?
ਹਾਂਜੀ, ਬਲੋਕੇਜਸ ਤੋਂ ਬਿਲਕੁਲ ਬਚਿਆ ਜਾ ਸਕਦਾ ਹੈ। ਪਹਿਲੀ ਤੇ ਮੈਂ ਗੱਲ ਕੀਤੀ ਜਿਸ ਤਰ੍ਹਾਂ ਹੈਲਦੀ ਲਾਈਫ ਸਟਾਈਲ ਦੀ, ਜੇ ਅਸੀਂ ਆਪਣਾ ਲਾਈਫ ਸਟਾਈਲ ਜਿਹੜਾ ਉਹ ਹੈਲਦੀ ਮੇਨਟੇਨ ਕਰਕੇ ਚੱਲਦੇ ਹਾਂ ਤੇ ਸਾਰੀ ਪ੍ਰੋਬਲਮ ਜਿਹੜੀ ਬਲੋਕੇਜਸ ਦੀ ਉਹ ਸਾਨੂੰ ਨਹੀਂ ਆਏਗੀ। ਪਲੱਸ ਅਸੀਂ ਕੁਝ ਮੇਜਰਸ ਲੈ ਸਕਦੇ ਹਾਂ, ਜਿਸ ਤਰ੍ਹਾਂ ਕੁਝ ਆਪਣੀ ਰੂਟੀਨ 'ਚ ਕੁਝ ਔਸ਼ਧੀਆਂ ਇਸ ਤਰ੍ਹਾਂ ਦੀ ਐਡ ਕਰ ਸਕਦੇ ਹਾਂ, ਜਿਸ ਤਰ੍ਹਾਂ ਤੁਸੀਂ ਅਰਜੁਨ ਛਾਲ ਦਾ ਨਾਮ ਸੁਣਿਆ ਹੋਏਗਾ ਕਿ ਅਰਜੁਨ ਇੱਕ ਪੇੜ ਹੁੰਦਾ, ਉਹਦੀ ਬਾਕ ਦੀ ਜਿਹੜੀ ਆ ਉਹ ਮੈਡੀਸਿਨ ਤਿਆਰ ਕੀਤੀ ਜਾਂਦੀ ਹੈ। ਉਹ ਕਿਸੇ ਵੀ ਫਾਰਮ 'ਚ ਤੁਹਾਨੂੰ ਮਿਲ ਸਕਦੀ ਹੈ, ਪਾਊਡਰ ਦੀ ਫਾਰਮ 'ਚ ਮਿਲ ਸਕਦੀ ਹੈ, ਅਰਿਸ਼ਟ ਦੀ ਫਾਰਮ 'ਚ ਮਿਲ ਸਕਦੀ ਹੈ, ਸ਼ੀਰ ਪਾਕ ਮਿਲ ਜਾਂਦਾ ਅਰਜੁਨ ਦਾ।
ਜਿਹੜਾ ਮਾਰਕੀਟ 'ਚ ਤੁਹਾਨੂੰ, ਜਿਸ ਤਰ੍ਹਾਂ ਅਸੀਂ ਕਲੀਨਿਕ 'ਚ ਜਿਹੜਾ ਪੇਸ਼ੈਂਟ ਨੂੰ ਅਰਜੁਨ ਅਰਿਸ਼ਟ ਜਿਹੜਾ ਐਡਵਾਈਸ ਕਰਦੇ ਹਾਂ, ਉਹ ਸਾਡੇ ਕੋਲ ਇੱਥੇ ਅਵੇਲੇਬਲ ਰਹਿੰਦਾ ਤੇ ਉਹ ਤੁਸੀਂ ਆਪਣੀ ਰੂਟੀਨ 'ਚ ਐਡ ਕਰ ਸਕਦੇ ਹੋ। ਤੇ ਇਹਦਾ ਬੈਨੀਫਿਟ ਰਹਿੰਦਾ ਹੈ ਕਿ ਇਹ ਹਾਰਟ ਦੀ ਜਿਹੜੀ ਸਰਕੂਲੇਸ਼ਨ ਹੈ, ਜਿਹੜੀ ਬਲੱਡ ਸਰਕੂਲੇਸ਼ਨ ਹੈ ਬਾਡੀ ਦੀ, ਉਹਨੂੰ ਇੰਪਰੂਵ ਕਰਦਾ ਹੈ, ਪਲੱਸ ਹਾਰਟ ਦੀ ਮਸਲਸ ਨੂੰ ਸਟਰੈਂਥ ਕਰਦਾ ਹੈ, ਉਹਨੂੰ ਤਾਕਤ ਪ੍ਰੋਵਾਈਡ ਕਰਦਾ ਹੈ। ਉਸ ਤੋਂ ਇਲਾਵਾ ਜਿੰਨੀ ਵੀ ਬਾਡੀ ਵਿੱਚ ਇਨਫਲੇਮੇਸ਼ਨ, ਜਿੱਦਾਂ ਹਾਰਟ ਨੂੰ ਸੋਜ ਪੈ ਜਾਂਦੀ ਹੈ, ਉਹਨੂੰ ਪ੍ਰੀਵੈਂਟ ਕਰਨ 'ਚ ਹੈਲਪ ਕਰਦਾ ਹੈ। ਉਸ ਤੋਂ ਇਲਾਵਾ ਤੁਸੀਂ ਵਿਟਾਮਿਨ ਸੀ ਰਿਚ ਜਿਹੜਾ ਹੈ ਫੂਡ, ਉਹ ਕਰ ਸਕਦੇ ਹੋ, ਜਿਸ ਤਰ੍ਹਾਂ ਆਂਵਲੇ ਹੋ ਗਏ। ਆਂਵਲਾ ਬਹੁਤ ਅੱਛਾ ਸੋਰਸ ਹੈ ਵਿਟਾਮਿਨ ਸੀ ਦਾ, ਉਹ ਤੁਸੀਂ ਜਿਹੜਾ ਲੈ ਸਕਦੇ ਹੋ ਕਿ ਜਿਹੜੀ ਤੁਹਾਨੂੰ ਅੱਗੇ ਜਾ ਕੇ ਬਲੋਕੇਜਿਸ ਨਾ ਹੋਣ, ਉਹਨੂੰ ਪ੍ਰੀਵੈਂਟ ਕਰਨ ਲਈ। ਇਹ ਸਾਰੀ ਚੀਜ਼ਾਂ ਤੁਸੀਂ ਨਾਰਮਲ ਖਾਣਾ ਤੇ ਖਾ ਰਹੇ ਹੋ, ਬਟ ਇਹ ਚੀਜ਼ਾਂ ਤੁਸੀਂ ਆਪਣੀ ਨਾਰਮਲ ਰੂਟੀਨ 'ਚ ਐਡ ਕਰ ਸਕਦੇ ਹੋ।
ਡਾਕਟਰ ਸਾਹਿਬ, ਸਿੰਪਟਮਸ ਕੀ ਹੈ ਹਾਰਟ ਡਿਜ਼ੀਜ਼ ਦੇ, ਮਤਲਬ ਲੱਛਣ ਕੀ ਹੈ? ਕਿਸ ਤਰ੍ਹਾਂ ਕਿਸੇ ਨੂੰ ਅਸ- ਆਪ- ਆਪਾਂ ਆਪਣੇ ਆਪ ਨੂੰ ਧਿਆਨ ਰੱਖ ਸਕਦੇ ਹਾਂ ਕਿ ਇਸ ਵੇਲੇ ਇਹ ਸਿੰਪਟਮਸ ਨਜ਼ਰ ਆ ਰਹੇ ਤੇ ਮੈਨੂੰ ਮੈਨੂੰ ਹੌਲੀ ਹੌਲੀ ਇਹ ਬਿਮਾਰੀ ਮੈਨੂੰ ਘੇਰਦੀ ਜਾ ਰਹੀ ਹੈ, ਮੈਨੂੰ ਹੁਣੇ ਤੋਂ ਅਵੇਅਰ ਹੋਣ ਦੀ ਲੋੜ ਹੈ?
ਹੂੰ ਹੂੰ ਸਿੰਪਟਮਸ, ਗੱਲ ਕਰੀਏ ਹਾਰਟ ਡਿਜ਼ੀਜ਼ ਦੀ ਤੇ ਸਿੰਪਟਮਸ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ। ਛਾਤੀ ਵਿੱਚ ਭਾਰੀਪਨ ਹੋ ਗਿਆ ਜਾਂ ਛਾਤੀ ਵਿੱਚ ਦਰਦ ਦੇਖਣ ਨੂੰ ਮਿਲ ਸਕਦੀ ਹੈ। ਉਹ ਬੈਠੇ ਬੈਠੇ ਵੀ ਹੋ ਸਕਦਾ ਹੈ ਜਾਂ ਕੁਝ ਪੌੜੀਆਂ ਚੜ੍ਹ ਰਹੇ ਹੋ, ਭਾਰੀ ਕੰਮ ਕਰ ਰਹੇ ਹੋ, ਉਸ ਟਾਈਮ ਤੇ ਵੀ ਜਿਹੜੀ ਆ ਉਹ ਦੇਖਣ ਨੂੰ ਤੁਹਾਨੂੰ ਮਿਲ ਸਕਦੀ ਆ। ਉਸ ਤੋਂ ਇਲਾਵਾ ਸਾਹ ਲੈਣ 'ਚ ਦਿੱਕਤ, ਜਿਸ ਤਰ੍ਹਾਂ ਤੁਰ ਰਹੇ ਹੋ, ਪੌੜੀਆਂ ਚੜ੍ਹ ਰਹੇ ਹੋ, ਸਾਹ ਫੁੱਲ ਰਿਹਾ ਜਾਂ ਬੈਠੇ ਬੈਠੇ ਕੋਈ ਇਸ ਤਰ੍ਹਾਂ ਦੀ ਦਿੱਕਤ ਹੋ ਰਹੀ ਹੈ, ਇਹ ਲੱਛਣ ਹੋ ਗਏ।
ਮਤਲਬ ਜੇ ਪੌੜੀਆਂ ਚੜ੍ਹਦੇ ਸਾਹ ਫੁੱਲ ਗਿਆ ਤੇ ਇਹ ਵੀ ਇੱਕ ਖਤਰੇ ਦੀ ਨਿਸ਼ਾਨੀ ਹੈ?
ਹਾਂ, ਇਹ ਹੋ ਸਕਦਾ, ਇਹ ਰੀਜ਼ਨ ਹੋ ਸਕਦਾ ਉਹਦਾ ਹਾਰਟ ਡਿਜ਼ੀਜ਼ ਦਾ, ਠੀਕ ਹੈ। ਉਹ ਤੇ ਇਸ ਇਹਦੇ ਵਾਸਤੇ ਤੁਹਾਨੂੰ ਇੱਕ ਜਿਹੜਾ ਹੈ ਸਕਰੀਨਿੰਗ ਕਰਵਾ ਲੈਣੀ ਚਾਹੀਦੀ, ਉਸ ਦੀ ਡਾਇਗਨੋਸ ਪ੍ਰੋਪਰ ਬਣ ਜੇ। ਇਸ ਤੋਂ ਇਲਾਵਾ ਸਾਨੂੰ ਧੜਕਣ ਵੱਧ ਜਾਣਾ, ਇਹ ਸਿੰਪਟਮ ਜਿਹੜਾ ਦੇਖਣ ਨੂੰ ਮਿਲਦਾ। ਪੈਰਾਂ ਵਿੱਚ ਸੋਜ ਵੀ ਜਿਹੜਾ ਉਹ ਹਾਰਟ ਡਿਜ਼ੀਜ਼ ਦਾ ਲੱਛਣ ਹੋ ਸਕਦਾ।
ਕਿੰਨੇ ਕਿਸ ਏਜ ਗਰੁੱਪ 'ਚ ਜਾ ਕੇ ਖਤਰਾ ਜ਼ਿਆਦਾ ਵੱਧਦਾ ਜਾਂ ਕਿਹੜੇ ਲੋਕ ਨੇ ਜਿਹੜੇ ਦਿਲ ਦੀਆਂ ਬਿਮਾਰੀਆਂ ਤੋਂ ਜਲਦੀ ਤੇ ਜ਼ਿਆਦਾ ਪ੍ਰਭਾਵਿਤ ਹੁੰਦੇ ਆ?
ਹਾਂਜੀ, ਜੇ ਲੋਕਾਂ ਦੀ ਗੱਲ ਕਰੀਏ ਤੇ ਬਿਮਾਰੀਆਂ ਜਿਸ ਤਰ੍ਹਾਂ ਸ਼ੂਗਰ ਹੋ ਗਿਆ, ਬੀਪੀ ਹੋ ਗਿਆ, ਮੋਟਾਪਾ, ਇਹ ਵਾਲੇ ਮਰੀਜ਼ਾਂ ਵਿੱਚ ਜਿਹੜੀ ਹੈ ਉਹ ਹਾਰਟ ਡਿਜ਼ੀਜ਼ ਹੋਣ ਦਾ ਖਤਰਾ ਜ਼ਿਆਦਾ ਰਹਿੰਦਾ। ਉਸ ਤੋਂ ਬਾਅਦ ਥਰਟੀ ਪਲੱਸ ਲੋਕ, ਅਗਰ ਕੋਈ ਥਰਟੀ ਪਲੱਸ ਬੰਦਾ ਹੈ, ਮਤਲਬ ਤੀਹ ਤੋਂ ਉਮਰ ਜਿਹੜੀ ਹੈ ਉਹਦੀ ਜ਼ਿਆਦਾ ਹੈਗੀ।
ਤੀਹ ਸਾਲ ਤੋਂ ਬਾਅਦ ਮਤਲਬ ਖਤਰਾ ਸ਼ੁਰੂ ਹੈ,
ਹਾਂ, ਅਗਰ ਤੁਸੀਂ ਹੈਲਦੀ weight ਨਹੀਂ ਮੇਨਟੇਨ ਕੀਤਾ ਆਪਣਾ, ਜਿਸ ਤਰ੍ਹਾਂ ਅਗਰ ਮੋਟਾਪਾ ਹੈ ਤੇ ਖਤਰਾ ਜਿਹੜਾ ਉਹ ਵੱਧ ਜਾਂਦਾ ਹੈ ਇਹ ਹੋਣ ਦਾ।
ਹੋਰ ਵੱਧ ਗਿਆ। ਮਤਲਬ ਸ਼ੂਗਰ, ਬਲੱਡ ਪ੍ਰੈਸ਼ਰ ਦੇ ਮਰੀਜ਼ ਜਾਂ ਮੋਟਾਪੇ ਵਾਲੇ।
ਹਾਂਜੀ, ਜਿਸ ਤਰ੍ਹਾਂ ਸ਼ੂਗਰ ਦੀ ਗੱਲ ਕਰੀਏ ਤੇ ਸ਼ੂਗਰ 'ਚ ਕੀ ਹੁੰਦਾ ਹੈ ਕਿ ਲੰਬੇ ਟਾਈਮ ਤੋਂ ਸ਼ੂਗਰ ਹੋਣ ਕਰਕੇ ਸਾਡੀ ਜਿਹੜੀ ਖੂਨ ਦੀ ਨਲੀਆਂ ਉਹ ਵੀ ਅਫੈਕਟ ਹੁੰਦੀਆਂ ਨੇ, ਉਹਨਾਂ ਦੀ ਇਲਾਸਟਿਸਿਟੀ, ਜਿਹੜਾ ਲਚੀਲਾਪਨ ਆ, ਉਹ ਘੱਟ ਜਾਂਦਾ, ਜਿਸ ਵਜ੍ਹਾ ਨਾਲ ਜਿਹੜਾ ਉਹ ਹਾਰਟ ਡਿਜ਼ੀਜ਼ ਹੋਣ ਦਾ ਜਿਹੜਾ ਉਹ ਖਤਰਾ ਰਹਿੰਦਾ, ਈਵਨ ਹਾਰਟ ਅਟੈਕ ਹੋਣ ਦਾ ਵੀ ਜਿਹੜਾ ਉਹ ਚਾਂਸ ਵੱਧ ਜਾਂਦਾ ਹੈ।
ਇੱਕ ਡਾਕਟਰ ਸਾਹਿਬ, ਸਟੰਟ ਤੋਂ ਬਚਿਆ ਜਾ ਸਕਦਾ? ਕਿਉਂਕਿ ਕਈ ਵਾਰੀ ਅਕਸਰ ਹੀ ਸੁਣੀਦਾ ਹੈ, ਬੜੀ ਯੰਗ ਏਜ 'ਚ ਬੜੀ ਹੈਰਾਨੀ ਵੀ ਹੁੰਦੀ, ਬੜਾ ਸ਼ੌਕਿੰਗ ਹੁੰਦਾ ਹੈ ਕਿ ਐਸ ਏਜ 'ਚ, ਮਤਲਬ ਕੁਝ ਦਿਨ ਪਹਿਲਾਂ ਮੇਰੇ ਇੱਕ ਦੋਸਤ ਦੇ ਵੀ ਪਏ ਹੈ ਚਾਰ ਸਟੰਟ ਤੇ ਅਸੀਂ ਬੜੇ ਸਾਰੇ ਸ਼ੌਕਡ, ਸਾਨੂੰ ਆਪ ਨੂੰ ਵੀ ਡਰ ਲੱਗਣ ਲੱਗ ਗਿਆ।
ਹੂੰ ਹੂੰ
ਸਟੰਟ ਤੋਂ ਬਚ ਸਕਦੇ ਆਪਾਂ ਕਿਸੇ ਤਰੀਕੇ?
ਹਾਂਜੀ, ਜਿਸ ਤਰ੍ਹਾਂ ਤੁਸੀਂ ਸਟੈਂਟ ਦੀ ਗੱਲ ਕੀਤੀ, ਹੁਣ ਸਟੈਂਟ ਦਾ ਅਗਰ ਦੇਖਿਆ ਜਾਏ ਤੇ ਸਟੈਂਟ ਦਾ ਕੀ ਕੰਮ ਹੈਗਾ? ਸਟੈਂਟ ਉਹ ਬਲੋਕੇਜਸ ਨੂੰ ਖਤਮ ਨਹੀਂ ਕਰ ਰਿਹਾ। ਜਿਸ ਤਰ੍ਹਾਂ ਇੱਕ ਖੂਨ ਦੀ ਨਲੀ ਹੈ, ਉਹਦੇ 'ਚ ਤੁਹਾਨੂੰ ਅਗਰ ਬਲੋਕੇਜ ਮਿਲਦੀ ਹੈ ਤੇ ਸਟੈਂਟ ਪਾਉਣ ਨਾਲ ਉਹ ਖਤਮ ਨਹੀਂ ਹੋ ਰਹੀ, ਬਲੋਕੇਜ ਉੱਥੇ ਦੀ ਉੱਥੇ ਹੀ ਹੈ, ਬਸ ਉਹ ਬਸ ਉਹਨੂੰ ਦਬਾਉਣ ਦਾ ਕੰਮ ਕਰ ਰਿਹਾ ਹੈ।
ਥੋੜਾ ਸਪਰੈਸ ਕਰ ਦਿੰਦਾ ਉਹਨੂੰ।
ਮਤਲਬ ਰਸਤਾ ਖੋਲ ਰਿਹਾ ਬਸ, ਨਾੜੀ 'ਚ ਰਸਤਾ ਖੋਲ੍ਹਣ ਦਾ ਕੰਮ ਹੈ,
ਹਾਂ, ਉਹਨੂੰ ਉਹ ਕਰਦਾ, ਬਟ ਬਲੌਕ, ਹਾਂ, ਬਲੋਕੇਜ ਉਨੀ ਦੀ ਉਨੀ ਹੈ ਉੱਥੇ ਪਈ, ਬਲੋਕੇਜ 'ਚ ਕੋਈ ਫਰਕ ਨਹੀਂ,
ਯਾਨੀ ਬਲੋਕੇਜ ਉੱਥੇ ਹੀ ਰਹੂਗੀ, ਸਟੰਟ ਨੇ ਸਿਰਫ ਇੱਕ ਰਸਤਾ ਬਣਾਤਾ।
ਰਸਤਾ ਬਣਾਤਾ, ਠੀਕ ਹੈ।
ਬਚ ਸਕਦੇ ਆਪਾਂ ਇਹਦੇ ਤੋਂ।
ਹਾਂਜੀ, ਬਿਲਕੁਲ ਬਚ ਸਕਦੇ ਹਾਂ ਜੇ ਪਹਿਲੇ ਮੁੱਖ ਕਾਰਨ ਜਿਹੜਾ ਹੈ ਬਲੋਕੇਜਸ ਹੋਣ ਦਾ ਉਹਨੂੰ ਅਸੀਂ ਦੇਖੀਏ, ਆਪਣਾ ਖਾਣਾ ਪੀਣਾ ਸਹੀ ਕਰੀਏ, ਐਕਸਰਸਾਈਜ਼ ਇੰਕਲੂਡ ਕਰੀਏ।
ਪਰ ਮਾਧਵ ਬਾਗ ਦੀ ਕੀ ਟ੍ਰੀਟਮੈਂਟ ਹੈ? ਕਿਉਂਕਿ ਪਹਿਲਾਂ ਅਸੀਂ ਦੇਖਿਆ ਸੀ ਕਿ ਜਦੋਂ ਅਸੀਂ ਡਾਇਬਟੀਜ਼ ਦੀ ਗੱਲ ਕੀਤੀ ਤਾਂ ਅਸੀਂ ਕੁਝ ਮਰੀਜ਼ਾਂ ਨੂੰ ਮਿਲੇ ਵੀ ਜਿਨ੍ਹਾਂ ਨੇ ਉਸ ਚੀਜ਼ ਦਾ ਫਾਇਦਾ ਲਿਆ ਔਰ ਉਹਨਾਂ ਨੇ ਉਹ ਖੁਸ਼ੀ ਸਾਡੇ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਉਹ ਐਲੋਪੈਥੀ ਤੋਂ ਬਚ ਚੁੱਕੇ ਹੈ, ਤਿੰਨ ਚਾਰ ਮਹੀਨਿਆਂ 'ਚ ਉਹਨਾਂ ਦੀ ਡਾਇਬਟੀਜ਼ ਜਿਹੜੀ ਹੈ ਕੰਟਰੋਲ ਹੋ ਚੁੱਕੀ ਹੈ। ਹੁਣ ਜਿਹੜੇ ਦਿਲ ਦੇ ਰੋਗਾਂ ਨਾਲ ਪੀੜਤ ਲੋਕ ਨੇ, ਉਹਨਾਂ ਦਾ ਇਲਾਜ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਮਾਧਵ ਬਾਗ ਕਲੀਨਿਕ ਦੇ ਵਿੱਚ?
ਉਹਦੇ ਵਾਸਤੇ ਸਾਡੇ ਕੋਲ ਕੁਝ ਥੈਰੇਪੀਜ਼ ਨੇ, ਪੰਚਕਰਮਾ ਥੈਰੇਪੀਜ਼, ਜਿਹੜੀ ਪੁਰਾਣੇ ਟਾਈਮ ਤੋਂ ਚੱਲੀ ਆ ਰਹੀ ਪੱਧਤੀ ਆਯੁਰਵੈਦਿਕ ਹੈ, ਉਹਦੇ ਵਿੱਚੋਂ ਨਿਕਾਲ ਕੇ ਕੁਝ ਇਸ ਤਰ੍ਹਾਂ ਦੀ ਥੈਰੇਪੀਜ਼ ਅਸੀਂ ਇਜਾਦ ਕੀਤੀਆਂ ਨੇ ਜਿਹਦੀ ਹੈਲਪ ਨਾਲ ਜਿਹੜੀ ਉਹਨਾਂ ਦੀ ਪ੍ਰੋਬਲਮ ਰਿਵਰਸ ਕੀਤੀ ਜਾਂਦੀ ਹੈ। ਥੋੜਾ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦਿੰਦੀ ਹਾਂ। ਜਿਸ ਤਰ੍ਹਾਂ ਸਭ ਤੋਂ ਪਹਿਲੇ ਉਹਦੇ ਵਿੱਚ ਮਸਾਜ ਰਹਿੰਦੀ ਹੈ, ਜਿਹਨੂੰ ਸਨੇਹਨ ਕਹਿੰਦੇ ਆ ਆਯੁਰਵੇਦਾ 'ਚ। ਉਹਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਤੁਹਾਡੀ ਪੂਰੀ ਬਾਡੀ ਦਾ ਜਿਹੜਾ ਬਲੱਡ ਫਲੋ ਹੈ ਉਹ ਉਸ ਹਾਰਟ ਵੱਲ ਨੂੰ ਕੀਤਾ ਜਾਂਦਾ ਹੈ। ਮਸਾਜ ਜਿਹੜੀ ਹੈ ਹਾਰਟ ਵੱਲ ਨੂੰ, ਹਾਰਟ ਦੀ ਜਿਹੜੀ ਹੈ ਬਲੱਡ ਸਪਲਾਈ, ਹਾਂ, ਹਾਰਟ ਦੀ ਬਲੱਡ ਸਪਲਾਈ ਇੰਪਰੂਵ ਕਰਨ ਵਾਸਤੇ ਉਹ ਮਸਾਜ ਕੀਤੀ ਜਾਂਦੀ ਹੈ ਕਿ ਪੂਰੇ ਖੂਨ ਜਿਹੜਾ ਖੂਨ ਦਾ ਦੌਰਾ ਹੈ ਹਾਰਟ ਹਾਰਟ ਨੂੰ ਜਿਹੜਾ ਇੰਪਰੂਵ ਹੋਏ, ਉਹਦੇ ਵਾਸਤੇ ਉਹ ਮਸਾਜ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਉਹ ਖਾਸ ਤਕਨੀਕ ਵਰਤੀ ਜਾਂਦੀ ਹੈ।
ਦੂਸਰੇ ਨੰਬਰ 'ਤੇ ਇੱਥੇ ਸਵੇਦਨ ਕੀਤਾ ਜਾਂਦਾ ਹੈ, ਜਿਹੜੀ ਹੈਗੀ ਸਟੀਮ। ਸਟੀਮ ਨਾਲ ਕੀ ਹੁੰਦਾ ਕਿ ਸਾਡੀ ਬਾਡੀ ਦੇ ਪੋਰਸ ਜਿਹੜੇ ਹੈ, ਛਿੱਦਰ ਹੈਗੇ, ਉਹ ਓਪਨ ਹੋ ਜਾਂਦੇ ਆ ਤੇ ਅੰਦਰੋਂ ਜਿਹੜੇ ਟੌਕਸਿਨਸ ਹੈਗੇ ਉਹ ਬਾਹਰ ਨਿਕਲ ਜਾਂਦੇ ਆ। ਉਸ ਤੋਂ ਇਲਾਵਾ ਇੱਥੇ ਬਸਤੀ ਐਨਲ ਰੂਟ ਦੇ ਥਰੂ ਜਿਹੜੀ ਆ ਉਹ ਲਿਕੁਇਡ ਮੈਡੀਸਿਨ ਜਿਹੜੀ ਆ ਉਹ ਇਨਸਰਟ ਕੀਤੀ ਜਾਂਦੀ ਹੈ, ਜਿਹਨੂੰ ਅਸੀਂ ਐਨੀਮਾ ਵੀ ਕਹਿੰਦੇ ਆ। ਉਹਦੇ 'ਚ ਜਿਹੜਾ ਕਾੜਾ ਯੂਜ਼ ਹੁੰਦਾ ਉਹ ਮੈਡੀਕੇਟਡ ਕਾੜਾ ਹੈ। ਉਸ ਤੋਂ ਇਲਾਵਾ ਇੱਕ ਅਸੀਂ ਇੱਥੇ ਪ੍ਰੋਸੀਜਰ ਕਰਦੇ ਹਾਂ ਹਿਰਦੇ ਧਾਰਾ, ਜਿਹਦੇ ਵਿੱਚ ਕੀ ਹੁੰਦਾ ਕਿ ਤੁਹਾਡੀ ਛਾਤੀ ਤੇ ਕੁਛ ਡਿਸਟੈਂਸ ਤੋਂ ਹਾਈਟ, ਕੁਛ ਹਾਈਟ ਤੋਂ ਜਿਹੜੀ ਹੈ ਉਹ ਲਿਕੁਇਡ ਮੈਡੀਸਿਨ ਜਿਹੜੀ ਹੈ ਉਹ ਪੋਰ ਕੀਤੀ ਜਾਂਦੀ ਹੈ, ਜਿਹੜੀ ਤੁਹਾਡੀ ਪੂਰੀ ਹਾਰਟ ਦੀ ਜਿਹੜੀ ਮਸਲਸ ਹੈ ਉਹਨੂੰ ਸਟਰੈਂਥਨ ਕਰਨ ਦਾ, ਉਹਨੂੰ ਮਜ਼ਬੂਤ ਕਰਨ ਦਾ ਜਿਹੜਾ ਕੰਮ ਕਰਦੀ ਹੈ। ਕਿਉਂਕਿ ਹਾਰਟ ਪੇਸ਼ੈਂਟਸ 'ਚ ਕੀ ਰਹਿੰਦਾ ਹੈ ਕਿ ਇੱਕ ਤੇ ਬਲੱਡ ਸਪਲਾਈ ਜਿਹੜੀ ਹੈ ਪ੍ਰੋਪਰ ਨਹੀਂ ਹੋ ਪਾਉਂਦੀ ਹਾਰਟ ਨੂੰ, ਉਸ ਤੋਂ ਇਲਾਵਾ ਹਾਰਟ ਦੀ ਜਿਹੜੀ ਮਸਲਸ ਹੈ ਉਹਨਾਂ ਦੀ ਪਾਵਰ ਜਿਹੜੀ ਹੈ ਉਹ ਘੱਟ ਜਾਂਦੀ ਹੈ, ਹਾਰਟ ਦੀ ਜਿਹੜੀ ਵੈਸਲਸ ਹੈਗੀਆਂ, ਜਿਹੜੀ ਨਲੀਆਂ ਹੈਗੀਆਂ, ਉਹਨਾਂ ਦਾ ਲਚੀਲਾਪਨ ਘੱਟ ਜਾਂਦਾ। ਉਹ ਸਾਰਾ ਇੰਪਰੂਵ ਕਰਨ ਵਾਸਤੇ ਇੱਥੇ ਥੈਰੇਪੀਜ਼ ਕੀਤੀ ਜਾਂਦੀ ਹੈ।
ਡਾਕਟਰ ਸਾਹਿਬ, ਜਿਹੜੀ ਇਹ ਪੰਚ ਕਰਮਾ ਦੀ ਤੁਸੀਂ ਟ੍ਰੀਟਮੈਂਟ ਦੱਸ ਰਹੇ ਹੋ, ਉਹ ਫਿਰ ਮਤਲਬ ਮਹੀਨੇ 'ਚ ਕਿੰਨੀ ਵਾਰੀ ਰਿਕਮੈਂਡ ਕਰਦੇ ਹੋ?
ਹਾਂਜੀ, ਉਹ ਪੇਸ਼ੈਂਟ ਦੀ ਕੰਡੀਸ਼ਨ ਨੂੰ ਦੇਖਦੇ ਹੋਏ ਉਹਨਾਂ ਨੂੰ ਹਫਤੇ 'ਚ ਦੋ ਵਾਰ ਜਾਂ ਹਫਤੇ 'ਚ ਇੱਕ ਵਾਰ ਉਹਨਾਂ ਨੂੰ ਬੁਲਾਇਆ ਜਾਂਦਾ ਕਲੀਨਿਕ 'ਚ। ਉਹ ਪੇਸ਼ੈਂਟ ਉਹ ਪੇਸ਼ੈਂਟ 'ਤੇ ਡਿਪੈਂਡ ਕਰਦਾ, ਉਹਨਾਂ ਦੇ ਪੈਰਾਮੀਟਰਸ ਨੂੰ ਦੇਖਦੇ ਹੋਏ ਪਹਿਲੇ ਉਹਨਾਂ ਨੂੰ ਪ੍ਰੋਪਰ ਐਗਜ਼ਾਮਿਨ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜੀ ਟਰੀਟਮੈਂਟ ਜਿਹੜੀ ਉਹਨਾਂ ਨੂੰ ਐਡਵਾਈਸ ਕੀਤੀ ਜਾਂਦੀ।
ਪੰਚ ਕਰਮਾ ਤੋਂ ਇਲਾਵਾ ਕੀ ਰਹਿੰਦਾ?
ਪੰਚਕਰਮਾ ਤੋਂ ਇਲਾਵਾ ਸਾਡੀ ਡਾਈਟ ਰਹਿੰਦੀ ਹੈ। ਡਾਈਟ ਜਿਹੜਾ ਬਹੁਤ ਮੇਜਰ ਫੈਕਟਰ ਪਲੇ ਕਰਦੀ ਹੈ ਸਾਡੀ ਜਿਹੜੀ ਬਲੋਕੇਜਸ ਦੀ ਪ੍ਰੋਬਲਮ ਹੈ ਪੇਸ਼ੈਂਟ ਦੀ, ਉਹਨੂੰ ਰਿਵਰਸ ਕਰਨ ਵਿੱਚ, ਜਿਹਦੇ ਵਿੱਚ ਪੇਸ਼ੈਂਟ ਦਾ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਦਾ ਪੂਰਾ ਖਾਣਾ ਜਿਹੜਾ ਉਹਦੇ ਵਿੱਚ ਰਹਿੰਦਾ।
ਜਿਸ ਤਰ੍ਹਾਂ ਡਾਈਟ ਕਿਟ ਆ ਸਾਹਮਣੇ ਪਈ ਨਜ਼ਰ ਆ ਰਹੀ ਹੈ,
ਹਾਂਜੀ, ਇਸ ਤਰ੍ਹਾਂ ਦੇ ਪੈਕੇਟਸ ਹੁੰਦੇ ਨੇ। ਇਹਦੇ ਵਿੱਚ ਇੱਕ ਟਾਈਮ ਦਾ ਜਿਹੜਾ ਰੋਗੀ ਦਾ ਖਾਣਾ ਰਹਿੰਦਾ ਹੈ।
ਬ੍ਰੇਕਫਾਸਟ ਟੂ ਡਿਨਰ ਪੂਰਾ ਇੱਕ ਕਿੱਟ ਤੁਸੀਂ ਦੇ ਦੇਣੀ ਹੈ।
ਹਾਂ ਹਾਂ, ਬ੍ਰੇਕਫਾਸਟ 'ਚ ਆਪਸ਼ਨਸ ਮਿਲਦੇ ਨੇ, ਫਿਰ ਦਾਲ ਹੋ ਗਿਆ, ਚਾਵਲ ਹੋ ਗਿਆ, ਉਸ ਤੋਂ ਇਲਾਵਾ ਵਿੱਚ ਜਿਸ ਤਰ੍ਹਾਂ ਇਸ ਤਰ੍ਹਾਂ ਗ੍ਰੀਨ ਟੀ ਦੇ ਪੈਕੇਟਸ ਹੁੰਦੇ ਨੇ, ਸੂਪ ਹੋ ਗਿਆ, ਉਹ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਮਿਲ ਜਾਂਦਾ।
ਇਸ ਤੋਂ ਇਲਾਵਾ ਕੀ ਟ੍ਰੀਟਮੈਂਟ ਰਹਿੰਦੀ ਹੈ ਜੀ?
ਇਸ ਤੋਂ ਇਲਾਵਾ ਅਸੀਂ ਐਕਸਰਸਾਈਜ਼ ਵੀ ਜਿਹੜੀ ਪੇਸ਼ੈਂਟ ਦੀ ਇੱਥੋਂ ਹੀ ਪ੍ਰੋਵਾਈਡ ਕਰਦੇ ਹਾਂ। ਉਹਨਾਂ ਦੇ ਫੋਨ 'ਚ ਇੱਕ ਐਪ ਜਿਹੜੀ ਉਹ ਡਾਊਨਲੋਡ ਕਰਾਈ ਜਾਂਦੀ ਹੈ, ਜਿਹਦੇ ਵਿੱਚ ਟ੍ਰੇਨਰ ਉਹਨਾਂ ਨੂੰ ਪ੍ਰੋਪਰ ਜਿਹੜੀ ਹੈ ਉਹ ਐਕਸਰਸਾਈਜ਼ ਉਹਨਾਂ ਦੀ ਡਿਜ਼ੀਜ਼ ਦੇ ਅਕੋਰਡਿੰਗ, ਜਿਸ ਤਰ੍ਹਾਂ ਅਸੀਂ ਇੱਥੇ ਹਾਰਟ ਡਿਜ਼ੀਜ਼ ਵੀ ਟਰੀਟ ਕਰਦੇ ਹਾਂ, ਉਸ ਤੋਂ ਇਲਾਵਾ ਅਸੀਂ ਇੱਥੇ ਸ਼ੂਗਰ ਹੋ ਗਿਆ, ਬੀਪੀ ਹੋ ਗਿਆ, ਮੋਟਾਪਾ, ਇਹ ਸਾਰੀ ਬਿਮਾਰੀਆਂ ਨੂੰ ਵੀ ਟਰੀਟ ਕਰਦੇ ਹਾਂ। ਤੇ ਹਰ ਇੱਕ ਜਿਹੜੀ ਬਿਮਾਰੀ ਹੈ ਉਹਦੀ ਵੱਖਰੀ ਵੱਖਰੀ ਟਰੀਟਮੈਂਟ ਰਹਿੰਦੀ ਹੈ, ਉਹਨਾਂ ਦੀ ਅਲੱਗ-ਅਲੱਗ ਐਕਸਰਸਾਈਜ਼ ਰਹਿੰਦੀ ਹੈ ਤੇ ਉਹ ਡਿਜ਼ੀਜ਼ ਨੂੰ ਦੇਖਦੇ ਹੋਏ ਜਿਹੜਾ ਟ੍ਰੇਨਰ ਹੈ ਉਹਨਾਂ ਨੂੰ ਐਕਸਰਸਾਈਜ਼ ਵੀ ਕਰਵਾਉਂਦਾ।
ਤਾਂ ਇਹਨਾਂ ਸਭ ਤੋਂ ਇਲਾਵਾ ਪੇਸ਼ੈਂਟ ਦੀ ਕੰਡੀਸ਼ਨ ਦੇ ਅਕੋਰਡਿੰਗਲੀ ਕੋਈ ਮੈਡੀਸਨ ਵੀ ਦਿੱਤੀ ਜਾਂਦੀ ਹੈ ਆਯੁਰਵੈਦਿਕ?
ਹਾਂਜੀ, ਉਹਨਾਂ ਦੀ ਜਿਹੜੀ ਮੈਡੀਸਿਨਸ ਹੈ, ਮੈਡੀਸਿਨ ਅਸੀਂ ਇੱਥੇ ਮਿਨੀਮਮ ਮੈਡੀਸਿਨ ਦਿੰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਤਿੰਨ ਚਾਰ ਟੈਬਲੇਟਸ ਰਹਿਣਗੀਆਂ ਮੈਕਸ ਟੂ ਮੈਕਸ, ਤੇ ਉਹਦੇ ਵਿੱਚ ਜਿਹੜਾ ਹੈ ਉਹ ਮੇਨ ਕਾਰਡੀਓਟੋਨਿਕ ਡਰੱਗਸ ਰਹਿੰਦੇ ਆ, ਮਤਲਬ ਕਿ ਜਿਹੜੀ ਹਾਰਟ ਦੀ ਹਾਰਟ ਨੂੰ ਪੋਸ਼ਣ ਕਰਨ ਵਾਲੀ ਦਵਾਈਆਂ ਉਹ ਰਹਿੰਦੀਆਂ ਨੇ। ਤੇ
ਇਹ ਸਾਰਾ ਕੁਝ ਉਸੇ ਦੇ ਪੰਚਕਰਮਾ ਤੋਂ ਸ਼ੁਰੂ ਹੋ ਕੇ ਡਾਈਟ ਪਲੱਸ ਮੈਡੀਸਨ, ਇਹ ਸਾਰਾ ਇੱਕ ਪੈਕੇਜ ਦਾ ਹਿੱਸਾ ਹੈ। ਤੇ ਉਹ ਪੈਕੇਜ ਕਿੰਨੀ ਟਾਈਮ ਉਹਦੀ ਟੈਨਿਓਰ ਕੀ ਰਹਿੰਦੀ ਹੈ, ਪਲੱਸ ਖਰਚਾ ਕਿੰਨਾ ਕੁ ਰਹਿੰਦਾ ਇੱਕ ਪੇਸ਼ੈਂਟ ਦੇ ਲਈ?
ਹਾਂਜੀ, ਜਿਸ ਤਰ੍ਹਾਂ ਤੁਸੀਂ ਦੀ ਥੈਰੇਪੀਜ਼ ਦੀ ਗੱਲ ਕੀਤੀ, ਥੈਰੇਪੀ ਹੋ ਗਿਆ, ਡਾਈਟ ਹੋ ਗਿਆ ਔਰ ਇਹ ਐਕਸਰਸਾਈਜ਼, ਇਹ ਸਾਰਾ ਤੁਹਾਡਾ ਪਲਾਨ ਦਾ ਹਿੱਸਾ ਰਹੇਗਾ।
ਡਾਈਟ ਕਿਟ
ਮੈਡੀਸਿਨਸ ਤੁਹਾਨੂੰ ਅਲੱਗ ਤੋਂ ਲੈਣੀ ਪਏਗੀ। ਮੈਡੀਸਿਨ ਜਿਹੜੀ ਉਹ ਮਿਨੀਮਮ ਮੈਡੀਸਿਨ ਹੀ ਹੁੰਦੀ ਹੈ, ਉਹਦਾ ਜ਼ਿਆਦਾ ਖਰਚਾ ਨਹੀਂ ਹੁੰਦਾ। ਇੱਕ ਮੰਥ ਦਾ ਹਜ਼ਾਰ ਪੰਦਰਾਂ ਸੌ ਦਾ ਖਰਚਾ ਆ ਜਾਂਦਾ ਮੈਡੀਸਿਨ ਦਾ। ਬਾਕੀ ਪੈਕੇਜਿਸ ਦੀ ਗੱਲ ਕਰੀਏ ਤੇ ਜਿਹੜੇ ਪੈਕੇਜਿਸ ਹੈਗੇ, ਉਹ ਟਰੀਟਮੈਂਟ ਜਿਹੜੇ ਪਲਾਨਸ ਹੈਗੇ ਸਾਡੇ, ਉਹ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆ। ਪੰਦਰਾਂ ਵੀਹ ਹਜ਼ਾਰ ਤੋਂ ਸਟਾਰਟ ਹੋ ਕੇ ਮੈਕਸ ਟੂ ਮੈਕਸ ਪੰਜਾਹ ਸੱਠ ਹਜ਼ਾਰ ਤੱਕ ਵੀ ਜਾ ਸਕਦੇ ਆ। ਉਹ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈਗੀ। ਪੇਸ਼ੈਂਟ ਦੀ ਕੰਡੀਸ਼ਨ ਨੂੰ ਦੇਖਦੇ ਹੋਏ ਸਾਰੀ ਜਿਹੜੀ ਟਰੀਟਮੈਂਟ ਐਡਵਾਈਸ ਕੀਤੀ ਜਾਂਦੀ।
ਅਸਲ ਸਕਸੈਸ ਰੇਟ ਕਿੰਨੀ ਕੁ ਰਹਿੰਦੀ ਹੈ ਇਹਦੇ 'ਚ?
ਸਕਸੈਸ ਰੇਟ ਜਿਹੜੀ ਹੈ ਅੱਸੀ ਪਚਾਸੀ ਪਰਸੈਂਟ ਤੋਂ ਜ਼ਿਆਦਾ ਦੀ ਸਕਸੈਸ ਰੇਟ ਹੈਗੀ ਹੈ ਇੱਥੇ।
ਐਡੀ ਸ਼ਾਨਦਾਰ ਸਕਸੈਸ ਰੇਟ ਰਹਿੰਦੀ ਹੈ।
ਹਾਂਜੀ, ਬਿਲਕੁਲ।
ਕਿਸ ਏਜ ਗਰੁੱਪ ਦੇ ਪੇਸ਼ੈਂਟ ਤੁਹਾਡੇ ਕੋਲ ਇੱਥੇ ਜ਼ਿਆਦਾ ਆ ਰਹੇ ਆ?
ਜਿਹੜੇ ਜ਼ਿਆਦਾ ਥਰਟੀ ਅਬਵ ਪੇਸ਼ੈਂਟ ਜ਼ਿਆਦਾ, ਫੋਰਟੀ ਫਿਫਟੀ ਏਜ ਦੇ ਬਜ਼ੁਰਗ ਪੇਸ਼ੈਂਟ ਜਿਹੜੇ ਆ ਉਹ ਵੀ ਕਾਫੀ ਆ ਰਹੇ। ਜਿਸ ਤਰ੍ਹਾਂ ਹਾਰਟ ਡਿਜ਼ੀਜ਼ ਜਿਹੜੇ ਆ ਓਲਡ ਏਜ ਜਾਂ ਜਿਹੜਾ ਥਰਟੀ ਪਲੱਸ ਪੇਸ਼ੈਂਟਸ ਨੂੰ ਦੇਖਣ ਨੂੰ ਮਿਲਦੇ ਆ, ਥਰਟੀ ਫਾਈਵ ਦੇ ਉੱਪਰ ਹੋ ਗਏ, ਚਾਲੀ ਤੋਂ ਉੱਪਰ ਹੋ ਗਏ, ਉਸ ਟਾਈਪ ਦੇ ਪੇਸ਼ੈਂਟਸ ਇੱਥੇ ਜ਼ਿਆਦਾ ਆਉਂਦੇ ਨੇ। ਬਾਕੀ ਏਜ ਜਿਹੜੇ ਹੈ ਸਾਰੇ ਆਲਮੋਸਟ ਜਿਹੜੀ ਹੈ ਪੱਚੀ ਪਲੱਸ ਦੇ ਜਿਹੜੇ ਪੇਸ਼ੈਂਟ ਨੇ ਉਹ ਆ ਰਹੇ ਆ।
ਸਾਡੇ ਦਰਸ਼ਕਾਂ ਨੂੰ ਡਾਕਟਰ ਪ੍ਰਿਆ ਕੋਈ ਖਾਸ ਸਲਾਹ ਦੇਣੀ ਚਾਹਣਗੇ ਇੱਕ ਤੰਦਰੁਸਤ ਜ਼ਿੰਦਗੀ ਜੀਣ ਦੇ ਲਈ?
ਹਾਂਜੀ, ਸਭ ਤੋਂ ਪਹਿਲੇ ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਦਰਸ਼ਕਾਂ ਨੂੰ ਤੁਹਾਡੇ ਕਿ ਜਿਸ ਤਰ੍ਹਾਂ ਪੇਸ਼ੈਂਟਸ ਜਿਹੜੇ ਹੈ ਉਹਨਾਂ ਨੂੰ, ਮਤਲਬ ਨੋਰਮਲ ਇੱਕ ਇਨਸਾਨ ਹੈ ਉਹਨੂੰ ਵੀ ਜਿਹੜਾ ਹੈ ਡੇਲੀ ਰੂਟੀਨ ਵਿੱਚ ਕੁਛ ਨਾ ਕੁਛ ਇਸ ਤਰ੍ਹਾਂ ਦੇ ਸਿੰਪਟਮਸ ਜਿਹੜੇ ਆ ਉਹ ਦੇਖਣ ਨੂੰ ਮਿਲ ਜਾਂਦੇ ਆ। ਜਿਸ ਤਰ੍ਹਾਂ ਚੈਸਟ ਪੇਨ ਹੋ ਗਈ, ਕਦੀ ਕਬਾਰ ਕੀ ਹੁੰਦਾ ਕਿ ਅਸੀਂ ਉਹ ਨਿਗਲੈਕਟ ਕਰ ਦਿੰਦੇ ਹਾਂ ਕਿ ਐਸਿਡਿਟੀ ਹੈ, ਗੈਸ ਹੈ, ਉਹ ਸੋਚ ਕੇ, ਬਟ ਸਾਨੂੰ ਇੱਕ ਕਾਰਡੀਅਕ ਚੈੱਕਅਪ ਆਪਣਾ ਜ਼ਰੂਰ ਕਰਵਾ ਲੈਣਾ ਚਾਹੀਦਾ। ਜੇ ਸਾਨੂੰ ਇਸ ਤਰ੍ਹਾਂ ਦੇ ਸਿੰਪਟਮਸ ਨਜ਼ਰ ਆ ਰਹੇ ਹੈ, ਇਸ ਤਰ੍ਹਾਂ ਦੇ ਲੱਛਣ ਦਿਖ ਰਹੇ ਹੈ ਕਿ ਕੁਛ ਇਸ ਤਰ੍ਹਾਂ ਦੀ ਚੈਸਟ ਪੇਨ ਹੋ ਰਹੀ ਹੈ, ਚੈਸਟ ਹੈਵੀਨੈਸ ਜਾਂ ਤੁਰਦੇ ਸਮੇਂ ਸਾਹ ਫੁੱਲ ਰਿਹਾ, ਪੈਰਾਂ ਵਿੱਚ ਸੋਜਾ ਹੈ, ਇਹ ਸਾਰੇ ਸਿੰਪਟਮਸ ਹੈ, ਤੇ ਤੁਸੀਂ ਇੱਕ ਵਾਰ ਆਪਣਾ ਆ ਕੇ ਕਾਰਡੀਅਕ ਚੈੱਕਅਪ ਜ਼ਰੂਰ ਕਰਵਾ ਲਓ।
ਤਾਂ ਕਿ ਤੁਹਾਨੂੰ ਜਿਹੜਾ ਇਨ ਫਿਊਚਰ ਇਹ ਪ੍ਰੋਬਲਮ ਜਿਹੜੀ ਹੈ ਜ਼ਿਆਦਾ ਪਰੇਸ਼ਾਨ ਨਾ ਕਰੇ ਤੇ ਟਾਈਮ ਰਹਿੰਦੇ ਉਸ ਚੀਜ਼ ਦਾ ਇਲਾਜ ਹੋ ਜਾਏ। ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਐਡਵਾਈਸ ਦੇਣਾ ਚਾਹਾਂਗੀ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਲਾਈਫ ਸਟਾਈਲ ਜਿਹੜਾ ਹੈ ਉਹ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਲਾਈਫ ਸਟਾਈਲ, ਇੱਕ ਹੈਲਦੀ ਲਾਈਫ ਸਟਾਈਲ ਜੀਣਾ ਬਹੁਤ ਜ਼ਰੂਰੀ ਹੈ ਸਿਹਤਮੰਦ ਰਹਿਣ ਵਾਸਤੇ। ਇਸ ਕਰਕੇ ਤੁਸੀਂ ਆਪਣੀ ਡਾਈਟ 'ਤੇ ਫੋਕਸ ਕਰੋ, ਡਾਈਟ ਸਹੀ ਕਰੋ ਤੇ ਪਲੱਸ ਆਪਣੀ ਲਾਈਫ ਸਟਾਈਲ 'ਚ ਐਕਸਰਸਾਈਜ਼ ਇੰਕਲੂਡ ਕਰ ਲਓ ਤੇ ਤੁਹਾਨੂੰ ਇਹ ਜਿਹੜੀ ਪ੍ਰੋਬਲਮਸ ਹੈ, ਖਤਰਨਾਕ ਪ੍ਰੋਬਲਮਸ ਹੋ ਗਈ, ਬਲੋਕੇਜਸ ਦੀ ਪ੍ਰੋਬਲਮ ਹੋ ਗਈ, ਬੀ ਪੀ, ਸ਼ੂਗਰ, ਥਾਇਰਾਇਡ, ਇਹ ਸਾਰੀਆਂ ਨਹੀਂ ਹੋਣਗੀਆਂ। ਸੋ ਆਪਣਾ ਇੱਕ ਹੈਲਦੀ ਲਾਈਫ ਸਟਾਈਲ ਜਿਹੜਾ ਹੈ ਤੁਸੀਂ ਉਹ ਅਪਣਾਓ।
Thank you doctor Sahib, thank you ਸੀ, ਬਹੁਤ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ। ਔਰ ਦੋਸਤੋ, ਜੇਕਰ ਤੁਹਾਡੀ ਉਮਰ ਤੀਹ ਸਾਲ ਤੋਂ ਵੱਧ ਹੈ, ਪੌੜੀਆਂ ਚੜ੍ਹਨ ਲੱਗਿਆਂ ਸਾਹ ਫੁੱਲਦਾ ਹੈ, ਪੈਰਾਂ 'ਚ ਸੋਜ ਰਹਿੰਦੀ ਹੈ ਜਾਂ ਫਿਰ ਛਾਤੀ 'ਚ ਦਰਦ ਹੁੰਦਾ ਹੈ, ਤਾਂ ਜ਼ਰੂਰ ਅਵੇਅਰ ਹੋ ਜਾਓ। ਤੀਹ ਸਾਲ ਦੀ ਉਮਰ ਤੋਂ ਵੱਧ ਹਰ ਸਾਲ ਆਪਣਾ ਕਾਰਡੀਅਕ ਚੈੱਕਅਪ ਕਰਾਓ ਔਰ ਜੇਕਰ ਇਹਨਾਂ 'ਚੋਂ ਕੋਈ ਵੀ ਲੱਛਣ ਤੁਸੀਂ ਮਹਿਸੂਸ ਕਰ ਰਹੇ ਹੋ ਤਾਂ ਤੁਰੰਤ ਪਹੁੰਚੋ ਅੰਮ੍ਰਿਤਸਰ ਦੇ ਮਜੀਠਾ ਰੋਡ ਸਥਿਤ ਮਾਧਵ ਬਾਗ ਕਲੀਨਿਕ 'ਚ। ਧੰਨਵਾਦ।